ਗਰਮੀ ਦੀਆਂ ਛੁੱਟੀਆਂ ਵਿੱਚ ਅਧਿਆਪਕਾਂ ਨੂੰ ਟ੍ਰੇਨਿੰਗ ਦੇਣ ਲਈ Dhuri ਦੇ Robin ਮਾਡਲ ਸਕੂਲ ਵਿੱਚ ਦੋ ਰੋਜ਼ਾ ਅਧਿਆਪਕ ਟ੍ਰੇਨਿੰਗ ਕੈਂਪ ਆਯੋਜਿਤ ਕੀਤਾ ਗਿਆ, ਜਿਸ ਵਿੱਚ ਪ੍ਰੋਫੈਸਰ ਮੁਹੰਮਦ ਰਫੀ ਅਤੇ ਉਹਨਾਂ ਦੀ ਟੀਮ ਵੱਲੋਂ ਅਧਿਆਪਕਾਂ ਨੂੰ ਟ੍ਰੇਨਿੰਗ ਦਿੱਤੀ ਗਈ, ਕਿਸ ਤਰ੍ਹਾਂ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਉਣ ਲਈ ਮਾਹੌਲ ਸਿਰਜਿਆ ਜਾ ਸਕਦਾ ਹੈ ਅਤੇ ਬੱਚੇ ਕਿਸ ਤਰ੍ਹਾਂ ਹਰ ਇੱਕ ਚੀਜ਼ ਨੂੰ ਚੰਗੀ ਤਰ੍ਹਾਂ ਸਿੱਖ ਸਕਦੇ ਹਨ।
Dhuri ਦੇ Robin ਮਾਡਲ ਸਕੂਲ ਵਿੱਚ ਅਧਿਆਪਕਾਂ ਨੂੰ ਟ੍ਰੇਨਿੰਗ ਦੇਣ ਲਈ ਦੋ ਰੋਜ਼ਾ ਸੈਮੀਨਾਰ ਲਗਾਇਆ ਗਿਆ, ਜਿਸ ਵਿੱਚ ਪ੍ਰੋਫੈਸਰ ਮੁਹੰਮਦ ਰਫੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਅਧਿਆਪਕਾਂ ਨੂੰ ਟ੍ਰੇਨਿੰਗ ਦਿੱਤੀ। ਇਸ ਮੌਕੇ ਪ੍ਰੋਫੈਸਰ ਮੁਹੰਮਦ ਰਫੀ ਦੀ ਟੀਮ ਨੇ ਜਿੱਥੇ ਅਧਿਆਪਕਾਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਬੱਚਿਆਂ ਨੂੰ ਪੜ੍ਹਾਉਣ ਲਈ ਸਕੂਲ ਵਿੱਚ ਸਾਰਥਕ ਮਾਹੌਲ ਸਿਰਜਿਆ ਜਾ ਸਕਦਾ ਹੈ, ਉੱਥੇ ਹੀ ਉਹਨਾਂ ਅਧਿਆਪਕਾਂ ਨੂੰ ਦੱਸਿਆ ਕਿ ਅਧਿਆਪਕ ਕਿਸ ਤਰ੍ਹਾਂ ਬੱਚੇ ਨਾਲ ਚੰਗਾ ਰਾਬਤਾ ਕਾਇਮ ਕਰ ਸਕਦੇ ਹਨ ਅਤੇ ਬੱਚੇ ਵੀ ਅਧਿਆਪਕ ਦੀ ਹਾਜ਼ਰੀ ਵਿੱਚ ਕਿਸ ਤਰ੍ਹਾਂ ਵਧੀਆ ਤਰੀਕੇ ਨਾਲ ਪੜ੍ਹ ਸਕਦੇ ਹਨ।
ਦੇਖੋ, ਬਹੁਤ ਦੇਰ ਤੋਂ ਨਾ ਮਤਲਬ ਇਹ ਸੀਗਾ ਵੀ ਸਕੂਲਾਂ ਕਾਲਜਾਂ ਦੇ ਵਿੱਚ ਜਿਹੜੀਆਂ ਲਿਟਰੇਰੀ ਐਕਟੀਵਿਟੀਜ਼ ਸੀਗੀਆਂ, ਐਕਟੀਵਿਟੀਜ਼, ਉਹ ਆਲਮੋਸਟ ਬੰਦ ਸੀਗੀਆਂ। ਲਾਇਬ੍ਰੇਰੀ ਕਲਚਰ ਜਿਹੜਾ ਸੀਗਾ ਆਲਮੋਸਟ ਖਤਮ ਹੋ ਰਿਹਾ ਤੇ ਜਿਹੜੀਆਂ ਐਕਟੀਵਿਟੀਜ਼ ਨੇ, ਐਕਚੁਅਲੀ ਟੀਚਰ ਜਿਹੜੇ ਨੇ ਉਹ ਇੰਟਰਨੈਟ ਤੋਂ ਤਾਂ ਦੇਖੀ ਜਾਂਦੇ ਨੇ ਚੀਜ਼ਾਂ, ਪਰ ਜਿਹੜਾ ਟੂ the point ਜਿਹੜਾ ਹੈਗਾ, ਜਿਵੇਂ ਪੇਪਰ ਰੀਡਿੰਗ ਹੈ, ਮੈਗਜ਼ੀਨ ਹੈ, ਜਿਹੜੀਆਂ ਅਥੈਂਟਿਕ ਗੱਲਾਂ ਨੇ, ਉਹ ਉਹਨਾਂ ਨਾਲ ਇਨ ਟੱਚ ਨਹੀਂ। ਬਿਜ਼ੀ ਲਾਈਫ ਦੇ ਵਿੱਚ ਮਤਲਬ ਜਿਹੜਾ ਹੈਗਾ ਉਹ ਟੀਚਰਾਂ ਨੂੰ ਜਸਟ ਮੋਟੀਵੇਟ ਕਰਨ ਲਈ, ਦੇਖੋ ਟੀਚਰ ਪੜ੍ਹਾਉਂਦੇ ਨੇ, ਗੁੱਡ ਨੇ, ਵਧੀਆ ਨੇ, ਪਰ ਅੱਜ ਦਾ ਟੀਚਰ ਜਿਹੜਾ ਹੈਗਾ ਉਹ ਲਿਖ ਨਹੀਂ ਰਿਹਾ। ਕੋਈ ਟੀਚਰ ਆਰਟੀਕਲ ਨਹੀਂ ਲਿਖ ਰਿਹਾ, ਕੋਈ ਅਦਰਵਾਈਜ਼ ਟੀਚਰ ਜਿਹੜੇ ਸੀਗੇ ਉਹ ਆਰਟੀਕਲ ਲਿਖਦੇ ਸੀ, ਉਹਨਾਂ ਦੇ ਆਰਟੀਕਲ ਅੱਛੇ ਮੈਗਜ਼ੀਨਾਂ 'ਚ ਛਪਦੇ ਸੀ ਤੇ ਉਹ ਆਪਣੀ ਵਿਚਾਰ ਦਿੰਦੇ ਸੀਗੇ। ਤੇ ਦੂਜੀ ਗੱਲ, ਸਭ ਤੋਂ ਵੱਡੀ ਗੱਲ ਹੈ, ਅੱਜ ਹੀ ਸੈਮੀਨਾਰ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਐਜੂਕੇਸ਼ਨ ਦੇ ਮੁਤੱਲਕ ਜਿਹੜੀਆਂ ਪਾਲਿਸੀਜ਼ ਨੇ ਤੇ ਉਹਨਾਂ ਦੇ ਵਿੱਚ ਜਿਹੜੇ ਨੇ ਉਹ ਐਜੂਕੇਸ਼ਨਿਸਟ ਜਿਹੜੇ ਨੇ ਉਹ ਸ਼ਾਮਿਲ ਹੋਣੇ ਚਾਹੀਦੇ ਨੇ। ਬਲਕਿ ਬੈਟਰ ਤਾਂ ਇਹੀ ਹੈ ਵੀ ਇੱਕ ਐਜੂਕੇਸ਼ਨਲ ਕੌਂਸਲ ਬਣਾਈ ਜਾਵੇ, ਜਿਹਦੇ ਵਿੱਚ ਉਹ ਬੰਦੇ ਜਿਹੜੇ ਨੇ ਉਹ ਬਾਕਾਇਦਾ ਤੌਰ ਤੇ ਸਰਕਾਰ ਨੂੰ ਇਹ ਗੱਲ ਕਹਿਣ ਵੀ ਜੀ ਸਾਡੇ ਸਕੂਲਾਂ 'ਚ ਇਹ ਚੀਜ਼ ਦੀ ਲੋੜ ਹੈ, ਕਾਲਜਾਂ ਦੇ ਵਿੱਚ ਇਹ ਚੀਜ਼ ਦੀ ਲੋੜ ਹੈ। ਜਿਵੇਂ ਹੁਣ ਇੱਕ ਚੱਲਿਆ ਸੀ ਕ੍ਰੈਡਿਟ ਬੇਸਡ ਸਿਸਟਮ, ਉਹਦੇ ਵਿੱਚ ਇਹ ਹੈ ਸਾਡੇ ਕੋਲ ਕੁਝ ਕੰਪਲਸ਼ਨਸ ਨੇ। ਇੱਕ ਬੱਚਾ ਕਹਿੰਦਾ ਮੈਨੇ ਮੈਥ ਦੇ ਨਾਲ ਹੋਮ ਸਾਇੰਸ ਲੈਣੀ ਹੈ, ਇੱਕ ਬੱਚਾ ਕਹਿੰਦਾ ਮੈਨੇ ਫਿਜ਼ਿਕਸ ਦੇ ਨਾਲ ਮੈਂ ਤਾਂ ਜੀ ਸੰਸਕ੍ਰਿਤ ਪੜ੍ਹੂੰਗਾ। ਹੀ ਕਾਂਟ, ਨਹੀਂ ਪੜ੍ਹ ਸਕਦਾ, ਫਿਜ਼ਿਕਸ ਦੇ ਨਾਲ ਉਹ ਸੰਸਕ੍ਰਿਤ ਨਹੀਂ ਪੜ੍ਹ ਸਕਦਾ, ਠੀਕ ਹੈ ਨੀ। ਇਸ ਕਰਕੇ ਉਹ ਜਿਹੜੀ ਕੰਬੀਨੇਸ਼ਨ ਨੇ ਉਹ ਇਹ ਕਹਿ ਰਹੇ ਨੇ ਵੀ ਬੱਚੇ ਦੀ ਚੁਆਇਸ ਹੈ। ਬੱਚਾ ਕਹਿੰਦਾ ਮੈਨੇ ਕੈਮਿਸਟਰੀ ਵੀ ਪੜ੍ਹਨੀ ਹੈ ਤੇ ਮੈਨੇ ਫੋਟੋਗ੍ਰਾਫੀ ਵੀ ਕਰਨੀ ਹੈ, ਬੱਚਾ ਕਹਿੰਦਾ ਮੈਨੇ ਸਾਇੰਸ ਬਾਇਓਲੋਜੀ ਵੀ ਪੜ੍ਹਨੀ ਹੈ, ਮੈਨੇ ਕੱਥਕ ਵੀ ਕਰਨਾ ਹੈ। ਉਹ ਕ੍ਰੈਡਿਟ ਬੇਸਡ ਸਿਸਟਮ ਜਿਹੜਾ ਹੈਗਾ, ਉਹ ਕਿਉਂਕਿ ਕੋਸਟਲੀ ਹੈ। ਉੱਥੇ ਨੈਚੁਰਲੀ ਜਿਹੜੇ ਟੀਚਰ ਰੱਖਾਂਗੇ ਅਸੀਂ, ਪ੍ਰੋਫੈਸਰ ਰੱਖਾਂਗੇ, ਉਹਨਾਂ ਨੂੰ ਤਨਖਾਹਾਂ ਬਹੁਤ ਦੇਣੀਆਂ ਪੈਣਗੀਆਂ ਤੇ ਕੋਸਟ ਬਹੁਤ ਵੱਧ ਜਾਣੀ ਹੈ। ਬੱਚਿਆਂ ਦਾ ਕਰੇ, ਬੱਚਾ ਤਾਂ ਕਹੂਗਾ ਮੈਂ ਪਤਾ ਨਹੀਂ ਕੀ ਕਹੂਗਾ, ਉਹ ਕਹੂਗੀ ਮੈਂ ਤਾਂ ਉੜੀਆ ਪੜ੍ਹਨਾ ਹੈ ਸੰਸਕ੍ਰਿਤ ਦੇ ਨਾਲ, ਮੈਂ ਤਾਂ ਮਰਾਠੀ ਪੜ੍ਹਨੀ ਹੈ। ਤੋ this way and that way just to cost ਦੀ ਜਿਹੜੀ ਹੈ ਅਗਰ ਉਹ ਗੱਲ ਕਵਰ ਹੋ ਜਾਂਦੀ ਹੈ ਤਾਂ ਮੇਰੇ ਖਿਆਲ ਹੈ ਕ੍ਰੈਡਿਟ ਬੇਸਡ ਸਿਸਟਮ ਜਿਹੜਾ ਹੈਗਾ ਉਹ ਥੋੜ੍ਹੀ ਜਿਹੀ ਲਿਬਰਟੀ ਲਿਆਏਗਾ ਬੱਚਿਆਂ 'ਚ। ਤੇ ਇਹ ਚੀਜ਼ਾਂ ਨੂੰ ਅਸੀਂ ਜਸਟ ਸਕੂਲਾਂ ਕਾਲਜਾਂ ਦੇ ਵਿੱਚ ਵੀ ਬੱਚਿਆਂ ਨੂੰ ਕਿੱਦਾਂ ਮੋਟੀਵੇਟ ਕਰਨਾ ਹੈ, ਕਿਉਂਕਿ ਪਿੱਛੇ ਜੇ ਇੱਕ ਟ੍ਰੈਂਡ ਚੱਲਿਆ ਸੀਗਾ, ਮੈਟ੍ਰਿਕ ਤੋਂ ਬਾਅਦ, ਪਲੱਸ 2 ਤੋਂ ਬਾਅਦ ਬੱਚੇ ਜਿਹੜੇ ਸੀਗੇ ਇੰਗਲੈਂਡ ਅਮਰੀਕਾ ਭੱਜਣ ਲੱਗ ਗਏ ਸੀਗੇ। ਮੈਂ ਨਹੀਂ, ਮਤਲਬ ਗੱਲ ਪਤਾ ਕੀ ਹੈ, ਬੱਚਿਆਂ ਨੂੰ ਐਂ ਥਾ ਵੀ ਜਿਹੜਾ ਆਈਲੈਟ ਹੈ ਇਹ ਇੱਕ ਕੋਰਸ ਹੈ, ਵੀ ਮੈਟ੍ਰਿਕ ਤੋਂ ਬਾਅਦ ਤੂੰ ਕੀ ਕਰਦਾ ਹੈ? ਬੇਟਾ ਮੈਂ ਤਾਂ ਜੀ ਆਈਲੈਟ ਕਰਦਾ, ਮੈਨੇ ਅਮਰੀਕਾ ਜਾਣਾ, ਮੈਨੇ ਇੰਗਲੈਂਡ ਜਾਣਾ। ਤੁਸੀਂ ਇਮੈਜਿਨ ਕਰੋ ਅਸੀਂ ਲੋਕ ਕਿੰਨੇ ਡਾਕਟਰਾਂ ਤੋਂ ਮਹਿਰੂਮ ਰਹਿ ਗਏ। ਅਸੀਂ ਲੋਕ ਇੰਜੀਨੀਅਰ ਬਣਨੇ ਸੀ, ਉਹਨਾਂ ਨੇ ਉਹੀ ਡਾਕਟਰ ਬਣਨੇ ਸੀ, ਉਹੀ ਇੰਜੀਨੀਅਰ ਬਣਨੇ ਸੀ, ਉਹੀ ਪ੍ਰੋਫੈਸਰ ਬਣਨੇ ਸੀਗੇ। ਤੇ ਜਿਹੜਾ ਘਾਣ ਹੋ ਗਿਆ ਜਿਹੜਾ ਪੰਜਾਬ ਦਾ, ਸਭ ਤੋਂ ਵੱਧ ਘਾਣ ਜਿਹੜਾ ਪੰਜਾਬ ਦਾ ਹੋਇਆ, ਬ੍ਰੇਨ ਡਰੇਨ ਜਿਹੜੀ ਪ੍ਰੋਬਲਮ ਆਈ ਹੈ। ਤੇ ਹੁਣ ਕਰਦੇ ਨੇ ਯਾਰ, ਤੁਸੀਂ ਇਮੈਜਿਨ ਕਰੋ ਮਾਂ-ਬਾਪ ਨੇ ਬੱਚਾ ਪਾਲਿਆ, ਇੱਕ ਅਰਮਾਨ ਲੈ ਕੇ ਵੀ ਬੱਚਾ ਐਂ ਕਰੂਗਾ, ਸਾਡੀ ਵਿਰਾਸਤ ਸਾਂਭੂਗਾ। ਬੱਚਾ ਕਹਿੰਦਾ ਮੈਂ ਤਾਂ ਇੰਡੀਆ ਰਹਿਣਾ ਹੀ ਨਹੀਂ। ਤੁਸੀਂ ਘੱਟੋ ਘੱਟ ਉਹ ਜਿਹੜੇ ਮਾਂ-ਬਾਪ ਦੇ ਸੈਂਟੀਮੈਂਟਸ ਨੇ ਉਹਨਾਂ ਨੂੰ ਤਾਂ ਸਮਝੋ ਨਾ। ਟੀਨੇਜਰ ਨੂੰ ਪਤਾ ਕੀ ਇੱਕ ਗੱਲ ਹੈ ਸਰ, ਮੈਂ ਕਹਿ ਰਿਹਾ ਇਹ ਗੱਲ, ਟੀਨੇਜਰ ਉਹ ਏਜ ਹੈ ਜਿਹੜੀ 13, 14, 15, 16, 17, 18, 19, ਟੀਨੇਜਰ ਹੋਣਾ ਔਰ ਟੀਨੇਜਰ ਬੱਚਿਆਂ ਦਾ ਮਾਂ-ਬਾਪ ਹੋਣਾ, ਇਹ ਦੋ ਜ਼ਿੰਦਗੀ ਦੇ ਇਮਤਿਹਾਨ ਨੇ। ਉਹ ਜਿਹੜੀ ਟੀਨ ਏਜ ਹੈ ਉਹਨੂੰ ਉਹ ਮਾਹੌਲ ਜਿਹੜਾ ਹੈਗਾ ਉਹ ਇੰਗਲੈਂਡ 'ਚ ਵੀ ਮਿਲ ਰਿਹਾ, ਅਮਰੀਕਾ 'ਚ ਵੀ ਮਿਲ ਰਿਹਾ, ਕੈਨੇਡਾ ਵੀ ਮਿਲ ਰਿਹਾ। ਉਹ ਮਾਹੌਲ ਜਿਹੜਾ ਹੈਗਾ ਉਹ ਇੰਡੀਆ 'ਚ ਨਹੀਂ ਮਿਲ ਰਿਹਾ। ਉਹ ਜਿਹੜੀ ਘੁੱਟਣ ਮਹਿਸੂਸ ਕਰਦੇ ਉਹਨਾਂ ਨੂੰ ਐਂ ਆ ਵੀ ਘੱਟੋ ਘੱਟ ਆਪਣੀ ਆਜ਼ਾਦੀ ਨਾਲ ਜ਼ਿੰਦਗੀ ਤਾਂ ਜੀ ਲਾਂਗੇ। ਉਹ ਜਿਹੜੀ ਚੀਜ਼ ਹੈ ਉਹਨਾਂ ਨੂੰ ਜਿਹੜੀ ਆਕਰਸ਼ਿਤ ਹੈ। ਪਰ ਮੈਂ ਉਹਨਾਂ ਬੱਚਿਆਂ ਨੂੰ ਕਹਿਣਾ ਇਹ ਗੱਲ ਵੀ ਪੁੱਤਰ, ਰੋਜ਼ ਦਾਰੂ ਨਹੀਂ ਪੀਤੀ ਜਾ ਸਕਦੀ, ਰੋਜ਼ ਪੱਬਾਂ ਦੇ ਵਿੱਚ ਨਹੀਂ ਜਾਇਆ ਜਾ ਸਕਦਾ। ਉੱਥੇ ਤੁਹਾਨੂੰ ਪਤਾ ਹੈ ਵੀ ਉੱਥੇ ਮੁਲਕਾਂ ਦੇ ਵਿੱਚ ਤੁਹਾਨੂੰ ਜੇ 7 ਵਜੇ ਉੱਠਣਾ ਤਾਂ 7 ਵਜੇ ਉੱਠਣਾ। ਉੱਥੇ 15 ਮਿੰਟ ਉਹ ਬਾਇਓਮੈਟ੍ਰਿਕ ਸਿਸਟਮ ਹੈਗਾ ਤੇ 15 ਮਿੰਟ ਵੀ ਉਹ ਲੇਟ ਬਰਦਾਸ਼ਤ ਨਹੀਂ ਕਰਦੇ। ਅਗਰ ਤੁਸੀਂ ਉਹੀ ਰੂਟੀਨ ਉਰੇ ਬਣਾ ਲਓਗੇ, ਤੁਸੀਂ ਉੱਥੇ 18 ਘੰਟੇ ਕੰਮ ਕਰਨਾ ਚਾਹੁੰਦੇ ਹੋ, 16 ਘੰਟੇ ਕੰਮ ਕਰਨਾ ਚਾਹੁੰਦੇ ਹੋ, ਔਰ ਇੰਡੀਆ 'ਚ 12 ਘੰਟੇ ਹੀ ਕਰ ਲਓ। ਇੱਥੇ ਕੈਨੇਡਾ, ਇੱਥੇ ਅਮਰੀਕਾ। ਉਹ ਜਿੱਥੇ ਮੰਨ ਲਓ ਜੀ ਲੱਖ ਰੁਪਈਆ ਬੱਚਾ ਕਮਾਉਂਦਾ, ਉੱਥੇ ਉਹਦਾ ਖਰਚਾ ਵੀ ਤਾਂ 90,000 ਦਾ ਹੈ। ਇੰਡੀਆ 10,000 ਤਾਂ ਉਰੇ, ਔਰ 10,000 ਹੀ, 10,000 'ਚ ਤਾਂ ਉਰੇ ਜਿੱਥੇ ਮਰਜ਼ੀ ਨੌਕਰੀ ਕਰ ਲਓ। ਜਸਟ ਕੁਛ ਨਹੀਂ, ਕਿਉਂਕਿ ਉਹਨਾਂ ਦੀ ਤਬੀਅਤ ਨੂੰ ਕੁਝ ਗੱਲਾਂ ਸੂਟ ਕਰਦੀਆਂ ਨੇ, ਇਸ ਕਰਕੇ ਉਹਨਾਂ ਨੂੰ ਜਿਹੜੀ ਉਹਦੀ ਬਾਹਰਲੇ ਮੁਲਕਾਂ ਦੀ ਜਿਹੜੀ ਕਲਚਰ ਹੈ, ਉਹ ਗਲੇਮਰ ਹੈ, ਉਹ ਆਪਣੇ ਵੱਲ ਖਿੱਚ ਰਿਹਾ। ਰੋਬਿਨ ਮਾਡਲ ਸਕੂਲ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ, ਇਹ ਮੇਰਾ ਖਿਆਲ ਹੈ ਸਕੂਲਾਂ ਲਈ, ਹੋਰ ਸਕੂਲਾਂ ਲਈ ਨਵੀਆਂ ਰਾਹਾਂ ਖੋਲ੍ਹੇਗਾ।
ਮਤਲਬ ਟੀਚਰ ਚਾਹੁੰਦੇ ਨੇ, ਕਿੰਨੀ ਕੁ ਦੇਰ ਤੱਕ ਯਾਰ ਅਸੀਂ ਟੈਲੀਵਿਜ਼ਨ ਦੇਖੀ ਜਾਵਾਂਗੇ, ਕਿੰਨੀ ਕੁ ਦੇਰ ਤੱਕ ਲੋਕਾਂ ਦੀਆਂ ਘਸੀਆਂ ਪਿਟੀਆਂ ਗੱਲਾਂ ਜਿਹੜੀਆਂ ਨੇ ਬਾਰ-ਬਾਰ ਬਾਰ-ਬਾਰ ਸੁਣੀ ਜਾਵਾਂਗੇ? ਉਹੀ there should be something new. ਤੇ ਇਹ ਮੇਰਾ ਖਿਆਲ ਹੈ ਕਾਫੀ ਦੇਰ ਤੋਂ ਬਾਅਦ ਇੱਕ ਵੱਡਾ ਉਪਰਾਲਾ ਜਿਹੜਾ ਹੈਗਾ ਇਹ Robin Model School ਨੇ ਕੀਤਾ ਹੈ। ਇਸ ਦੇ ਗੱਲ ਲਈ ਇਹਨਾਂ ਦਾ ਸਟਾਫ, ਇਹਨਾਂ ਦੇ ਮੈਡਮ, ਇਹਨਾਂ ਦੇ ਸਰ ਸਾਰੇ ਜਿਹੜੇ ਨੇ ਉਹ ਮੁਬਾਰਕਬਾਦ ਦੇ ਹੱਕਦਾਰ ਨੇ। ਇਹਨਾਂ ਦਾ ਅੱਛਾ, ਸਭ ਤੋਂ ਵੱਡੀ ਗੱਲ ਤਾਂ ਹੈ ਬੜਾ ਵੈਲ ਕੁਆਲੀਫਾਈਡ ਸਟਾਫ ਹੈਗਾ ਇਹਨਾਂ ਕੋਲ, ਬੜਾ ਵੈਲ ਮੈਨਰਡ ਸਟਾਫ ਹੈਗਾ ਤੇ ਬੱਚੇ ਬਹੁਤ ਅੱਛੇ ਹੋਣਗੇ ਨੈਚੁਰਲੀ, ਕਿਉਂਕਿ ਬੱਚਿਆਂ ਨੂੰ ਤਾਂ ਅਜੇ ਛੁੱਟੀਆਂ ਚੱਲ ਰਹੀਆਂ ਨੇ, ਬੱਚਿਆਂ ਨੂੰ ਤਾਂ ਮੈਂ ਮਿਲਿਆ ਨਹੀਂ ਅਜੇ, ਕਿਸੇ ਦਿਨ ਆ ਕੇ ਮਿਲਾਂਗਾ। ਗੁੱਡ ਹੈ, ਮਤਲਬ credit goes to this school ਕਿ ਇਹਨਾਂ ਨੇ ਇੱਕ ਨਵਾਂ ਉਪਰਾਲਾ ਕੀਤਾ, ਜਿਹਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਇਹ ਟੀਚਰਾਂ ਨੇ ਬਹੁਤ ਇੰਟਰਸਟ ਲਿਆ, ਟੀਚਰਾਂ ਦੇ ਇੰਟਰਸਟ ਲਿਆ ਟੀਚਰਾਂ ਨੇ। ਮਤਲਬ ਇਹ ਮੇਰਾ ਖਿਆਲ ਹੈ ਕੋਈ ਵੀ ਟੀਚਰ ਨੇ ਮਤਲਬ 2 ਦਿਨ ਦੇ ਸੈਮੀਨਾਰ ਦੇ ਵਿੱਚ ਯਾਰ ਅੱਖ ਵੀ ਨਹੀਂ ਝਪਕੀ। It was wonderfully good. ਬਹੁਤ ਅੱਛਾ ਰਿਸਪਾਂਸ ਸੀ। ਪਬਲਿਸ਼ਰ ਬੁਲਾਏ, ਰੇਖਤੇ ਦੇ ਪਬਲੀਕੇਸ਼ਨ ਬੁਲਾਏ, ਸ਼ੁਐਬ ਸ਼ਾਹਿਦ, this way, that way. ਮੈਂ ਖੁਦ ਉੱਥੇ ਮਤਲਬ ਕੀ ਨੋਟ ਐਡਰੈਸ ਦਿੱਤਾ ਤੇ ਮੈਡਮ ਨੇ ਆਪਣੀ ਉਹਨਾਂ ਦਾ Robin Model School ਦੇ ਜਿਹੜੇ ਆਪਣੇ ਮੈਨੇਜਿੰਗ ਡਾਇਰੈਕਟਰ ਹੈ ਮੈਡਮ ਮਧੂ ਸ਼ਰਮਾ, ਉਹਨਾਂ ਨੇ ਆਪਣੇ ਵਿਚਾਰਾਂ ਦਾ ਪ੍ਰਗਟਾਵਾ।
मेरा नाम शुएब शाहिद है, मैं पब्लिशर हूँ और आज यहाँ Robin Model School में मैं हाज़िर हुਆ था इसके लिए कि टीचर्स की एक वर्कशॉप चल रही है। हालांकि टीचर्स की वर्कशॉप तो इसलिए होती है कि उन्हें कैसे पढ़ाना है, क्या बेहतर हो सकता है और बेहतर ढंग से टीचर्स क्या क्या एक्सप्लोर कर सकते हैं, इसके लिए होता है। लेकिन बतौर पब्लिशर मैं यहाँ हाज़िर हुआ था। टीचर्स से बहुत अच्छी मुलाकात रही, बातचीत रही और उस बात में मैंने उनके सामने बतौर पब्लिशर जो कुछ बातें रखी हैं वो ये है कि टीचर्स जो ग्राउंड लेवल पर काम करता है, डायरेक्ट स्टूडेंट्स के बीच और स्टूडेंट्स के साथ मिलकर के काम करता है, तो उसको मालूम है कि एजुकेशन की क्या ज़रूरत है, एजुकेशन सिस्टम की क्या ज़रूरत है। उन ज़रूरतों को और उन बातों को अपने एक्सपीरियंस से वो समझता है। तो एक अच्छा होता है अगर वो समाज को अपनी पढ़ाई से तो कंट्रीब्यूट कर ही रहा है, लेकिन इस बात के लिए भी उन्हें मोटिवेट किया जाना चाहिए और टीचर्स को इस बात के लिए कोशिश करनी चाहिए कि वो अपने एक्सपीरियंस को लिखें, ज़्यादा से ज़्यादा लिखें। वो एक लेख की शक्ल में लिख सकते हैं, किताबों की शक्ल में लिख सकते हैं। तो मेरा काम है, मैं पब्लिशर हूँ, मेरा काम है लोगों को लिखने की तरफ माइल करना, लिखने के लिए उनको मोटिवेट करना कि वो ज़्यादा से ज़्यादा लिखें और अच्छा लिखें ताकि उनके एक्सपीरियंस समाज में पहुँचे। तो एक टीचर जो विचारों की बुनियाद रखता है समाज के अंदर, उसके लिए तो ये बहुत ज़रूरी हो जाता है कि वो लिखे, अपने एक्सपीरियंस को लिखे, ताकि उससे समाज फ़ायदा उठा सके और समाज का हर तबका उससे फ़ायदा उठाता है। वो सरकारों को भी उसकी ज़रूरत है जो एजुकेशन पॉलिसी बनाते हैं, ग्राउंड रियलिटीज़ क्या है, ज़मीन पर टीचर्स को पढ़ाने के लिए किन चीज़ों का सामना है, वो उन चीज़ों को समझेंगे।
आने वाले जो टीचर्स हैं, उन लोगों के लिए भी वो एक गाइड की तरह काम करती है उनका लिखा हुआ। और ख़ास तौर से पेरेंट्स के लिए भी वो ज़रूरी हो जाता है कि टीचर्स क्या सोचते हैं, क्या एनालाइज करते हैं चीज़ों को पढ़ाते हुए बच्चे के बारे में। वो चीज़ें जब सामने आती हैं तो वो पूरे समाज के लिए एक फ्रूटफुल चीज़ होती है। तो इस बात के लिए हमें टीचर्स को मोटिवेट करना चाहिए, कोशिश करनी चाहिए। वो पढ़ते तो हैं, पढ़ाते भी हैं, क्या ही अच्छा हो अगर वो लिखना भी शुरू करें। मैं इस हैसियत से और इस पैगाम के साथ आज हाज़िर हुआ था। तो स्कूल का बहुत शुक्रिया कि उन्होंने बुलाया और इस अलग सी बात का यहाँ मौका रहा और एक अलग सी बात हुई जो आमतौर पे नहीं होती है। तो एक पब्लिशर का स्कूल में आना और टीचर से बात करना, ये इस मानी में अलग है। इसके लिए शुक्रगुजार हैं, मुबारकबाद के मुस्तहिक हैं ये टीचर और स्कूल के ज़िम्मेदारान। बहुत।
ਮੈਂ Madhu Sharma, Director, Robin Model Senior Secondary School, Dhuri. ਛੁੱਟੀਆਂ 'ਚ, ਸਮਰ ਵਕੇਸ਼ਨਸ, ਇੱਕ ਉਪਰਾਲਾ ਕੀਤਾ ਹੈ ਵੀ ਅਸੀਂ ਟੀਚਰ ਸੈਮੀਨਾਰ ਅਰੇਂਜ ਕਰੀਏ, ਜਿਹਦੇ ਵਿੱਚ ਟੀਚਰ ਨੂੰ ਨਵੀਂ ਐਜੂਕੇਸ਼ਨ ਪਾਲਿਸੀ ਬਾਰੇ, ਮੈਥਡ ਨਵਿਆਂ ਬਾਰੇ ਜਾਂ ਜੋ ਵੀ ਹੈ, ਉਹਨਾਂ ਨੂੰ ਟ੍ਰੇਨਿੰਗ ਮਿਲੇ, how to deal student, ਕਿੱਦਾਂ ਬੱਚਿਆਂ ਨੂੰ ਡੀਲ ਕਰਨਾ ਹੈ, ਕਿਸ ਤਰ੍ਹਾਂ ਉਹਨਾਂ ਦੀ ਹੋਰ ਬੈਟਰ ਢੰਗ ਨਾਲ ਪੜ੍ਹਾ ਸਕਦੇ ਹਾਂ। ਇਹਦੇ ਲਈ ਅਸੀਂ ਮੁਹੰਮਦ ਰਫੀ ਸਾਹਿਬ ਮਲੇਰਕੋਟਲਾ ਵਾਲਿਆਂ ਨਾਲ ਕੰਟੈਕਟ ਕੀਤਾ ਵੀ ਅਸੀਂ ਵਰਕਸ਼ਾਪ ਲਗਾਉਣਾ ਚਾਹੁੰਦੇ ਹਾਂ, ਟੀਚਰ ਸੈਮੀਨਾਰ ਕਰਵਾਉਣਾ ਚਾਹੁੰਦੇ ਹਾਂ। ਤਾਂ ਉਹਨਾਂ ਨੇ ਇਸ ਸਾਡੇ ਉਹਨੂੰ ਕਬੂਲ ਕੀਤਾ ਤੇ 2 ਦਿਨ, 27 ਤੇ 28, 2 ਦਿਨ ਅਸੀਂ ਇਹ ਪ੍ਰੋਗਰਾਮ ਅਰੇਂਜ ਕਰਿਆ ਹੈ, ਜਿਹਦੇ ਵਿੱਚ ਰਫੀ ਸਾਹਿਬ, ਇਹਨਾਂ ਨੇ ਹੋਰ ਵੀ ਇੱਕ ਦੋ ਆਪਣੇ ਬੁਲਵਾਏ ਨੇ, ਜਿਨ੍ਹਾਂ ਨੇ ਟੀਚਰ ਨੂੰ ਗਾਈਡਲਾਈਨਸ ਦਿੱਤੀਆਂ ਕਿ ਕਿਸ ਤਰ੍ਹਾਂ ਬੱਚਿਆਂ ਨਾਲ ਡੀਲ ਕਰਨੀ ਹੈ, ਕਿੱਦਾਂ ਕਿੱਦਾਂ ਕੱਲੇ ਕੱਲੇ ਸਟੂਡੈਂਟ ਦਾ ਤੁਹਾਨੂੰ ਬਾਈ ਨੇਮ ਪਤਾ ਹੋਣਾ ਚਾਹੀਦਾ। ਇਹ ਨਹੀਂ ਵੀ ਆਪਾਂ ਉਹ ਇਹ ਕਹਿ ਕੇ ਜੇ ਇਹ ਕਹਿ ਕੇ ਬੁਲਾਉਣਾ, ਉਹਨਾਂ ਨੂੰ ਬਾਈ ਨੇਮ ਬੁਲਾਓ ਤਾਂ ਕਿ ਬੱਚਿਆਂ ਨੂੰ ਥੋੜ੍ਹੀ ਜਿਹੀ ਅਟੈਚਮੈਂਟ ਲੱਗੇ ਵੀ ਸਾਡੇ ਟੀਚਰ ਦਾ ਸਾਡੇ ਨਾਲ ਆਪਣਾਪਣ ਹੈ। ਫਿਰ ਕੱਲੇ ਕੱਲੇ ਬੱਚੇ ਦੀ ਕੋਈ ਪਰਸਨਲ ਪ੍ਰੋਬਲਮ ਵੀ ਹੈ, ਬੱਚੇ ਦੀ ਘਰੇਲੂ ਪ੍ਰੋਬਲਮ ਵੀ ਹੈ, ਉਹਦੀ ਵੀ ਸੁਣਵਾਈ ਕਰੋ। ਕੋਈ ਬੱਚਾ ਕਲਾਸ 'ਚ ਸੈਡ ਹੈ ਜਾਂ ਕੋਈ ਬੱਚਾ ਘਰੋਂ ਉਹਨੂੰ ਇਕਨੋਮਿਕਲ ਵੀਕ ਹੈ, ਤਾਂ ਉਹਦੇ ਵੀ ਬੱਚੇ ਨਾਲ ਜ਼ਰੂਰ ਵਿਚਾਰ ਸਾਂਝੇ ਕਰਿਆ ਕਰੋ, ਇਕੱਲਾ ਪੜ੍ਹਾਉਣ ਤੱਕ ਨਾ ਰੱਖੋ। ਸੋ ਰਫੀ ਸਾਹਿਬ ਨੇ ਕੱਲ੍ਹ ਵੀ ਬਹੁਤ ਅਗਾਂਹ ਵਧੂ ਗੱਲਾਂ ਦੱਸੀਆਂ ਕਿ ਸਟੂਡੈਂਟ ਨਾਲ ਕਿੱਦਾਂ ਡੀਲ ਕਰਨਾ, ਕਿਵੇਂ ਕਲਾਸ 'ਚ ਐਂਟਰ ਕਰਨਾ, ਕਿਵੇਂ ਤੁਹਾਡਾ ਉਹਨਾਂ ਦੇ ਪ੍ਰਤੀ ਬਿਹੇਵ ਹੋਣਾ ਚਾਹੀਦਾ, ਵਧੀਆ ਬਿਹੇਵ ਹੋਣਾ ਚਾਹੀਦਾ, ਕਿਉਂਕਿ ਬੱਚੇ ਨੂੰ ਡਾਂਟ ਫਟਕਾਰ ਜਾਂ ਸਖਤੀ ਨਾਲ ਜਾਂ ਘੂਰ ਘੰਬ ਕੇ ਅੱਜ ਕੱਲ੍ਹ ਦੀ ਪੜ੍ਹਾਈ ਹੈ ਨਹੀਂ। ਇਹ ਢੰਗ ਜਿਹੜੇ ਪੁਰਾਣੇ ਸੀ ਵੀ ਆਪਾਂ ਡੰਡਾ ਚੱਕ ਲਿਆ ਜਾਂ ਬੱਚੇ ਨੂੰ ਮਾਰ ਕੁਟਾਈ ਨਾਲ ਪੜ੍ਹਾਵਾਂਗੇ, ਇਹ ਨਹੀਂ ਹੋ ਸਕਦਾ। ਪਹਿਲਾਂ ਆਪਾਂ ਬੱਚੇ ਨੂੰ ਐਟਮੋਸਫੇਅਰ ਦੇਣਾ ਹੁੰਦਾ ਕਲਾਸ 'ਚ, ਮਾਹੌਲ ਦੇਣਾ ਹੁੰਦਾ। ਜਦੋਂ ਮਾਹੌਲ ਬਣ ਗਿਆ ਤਾਂ ਆਪ ਹੀ ਬੱਚਾ ਧਿਆਨ ਨਾਲ ਪੜ੍ਹੇਗਾ। ਇਕੱਲੇ ਇਕੱਲੇ ਬੱਚੇ ਨਾਲ ਆਪਾਂ ਜਿਹੜਾ ਹੈ ਉਹਨਾਂ ਨੂੰ ਟਾਈਮ ਟੂ ਟਾਈਮ ਜੋ ਉਹਨਾਂ ਦੀ ਪ੍ਰੋਬਲਮ ਹੈ, ਉਹਨੂੰ ਆਪਾਂ ਨੇ ਬੜੇ ਵਧੀਆ ਪਿਆਰ ਨਾਲ ਸੋਲਵ ਕਰਨਾ, ਚਾਹੇ ਉਹ ਪੜ੍ਹਾਈ ਸੰਬੰਧੀ ਹੈ, ਚਾਹੇ ਉਹ ਫੈਮਿਲੀ ਪ੍ਰੋਬਲਮ ਹੈ, ਚਾਹੇ ਕਿਸੇ ਵੀ ਤਰ੍ਹਾਂ ਦੀ ਹੈ। ਇਹਦੇ ਨਾਲ ਬੱਚਿਆਂ ਦੇ ਵਿੱਚ ਡਿਸਿਪਲਨ ਵੀ ਕ੍ਰੀਏਟ ਕਰਨਾ ਹੈ, ਬੱਚਿਆਂ ਦੇ ਵਿੱਚ ਮੈਨਰ ਸੰਸਕਾਰ ਦੀ ਜਿਹੜੀ ਅੱਜ ਕੱਲ੍ਹ ਘਟਦੇ ਜਾ ਰਹੇ ਹੈ, ਪੇਰੈਂਟਸ ਦੇ ਪ੍ਰਤੀ ਬਿਹੇਵ, ਵੱਡਿਆਂ ਦੇ ਪ੍ਰਤੀ ਬਿਹੇਵ, ਇਹ ਬੱਚਿਆਂ 'ਚ ਥੋੜ੍ਹਾ ਜਿਹਾ ਕਮੀ ਆ ਰਹੀ ਹੈ, ਇਸ ਬਾਰੇ ਵੀ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਹੈ। ਬਾਕੀ ਬੱਚੇ ਜਿਹੜੇ ਮੋਬਾਈਲ 'ਤੇ ਹੈ, ਮੋਬਾਈਲ ਦੇ ਜਿੱਥੇ ਬੈਨੀਫਿਟ ਹੈ ਉੱਥੇ ਮਿਸਯੂਜ਼ ਵੀ ਨੇ, ਉਹਦੇ ਬਾਰੇ ਵੀ ਬੱਚਿਆਂ ਨੂੰ ਦੱਸਿਆ ਵੀ ਬੱਚਿਆਂ ਨੂੰ ਜਾਣਕਾਰੀ ਦਿਓ। ਜਿਹੜੇ ਬੱਚੇ ਇੱਦਾਂ ਦੇ ਜ਼ਿਆਦਾ ਖੁੱਭੇ ਰਹਿੰਦੇ ਨੇ, ਪੜ੍ਹਾਈ ਨੂੰ ਘੱਟ ਟਾਈਮ ਦਿੰਦੇ ਨੇ, ਇਹ ਮਾਂ ਬਾਪ ਨਾਲ ਡੀਲ ਕਰੋ, ਉਹਨਾਂ ਨੂੰ ਸੈਟਰਡੇ ਬੁਲਾਓ। ਜੇ ਬੱਚੇ 'ਚ ਕੋਈ ਕਮੀ ਪੇਸ਼ੀ ਹੈ ਤਾਂ ਉਹਨਾਂ ਦੇ ਪੇਰੈਂਟਸ ਨੂੰ ਜ਼ਰੂਰ ਸੈਟਰਡੇ ਮੀਟਿੰਗ ਕਰੋ, ਉਹਨਾਂ ਦੇ ਬੱਚੇ ਬਾਰੇ ਬੈਠ ਕੇ 5-7 ਮਿੰਟ ਆਰਾਮ ਨਾਲ ਗੱਲ ਕਰੋ।
ਕੀ Robin School ਵੱਲੋਂ ਇੱਦਾਂ ਦੇ ਉਪਰਾਲੇ ਸੈਮੀਨਾਰ ਦੇ ਟੀਚਰਾਂ ਲਈ ਜਾਂ ਬੱਚਿਆਂ ਲਈ ਅਗਾਂਹ ਵਧੂ ਵੀ ਅੱਗੇ ਸਮੇਂ ਸਮੇਂ ਸਿਰ ਲਗਾਏ ਜਾਣਗੇ?
ਹਾਂ, ਇਹ ਮੈਂ ਸੋਚਿਆ, ਇਸ ਵਾਰੀ ਮੈਂ ਮਹਿਸੂਸ ਕਰਿਆ ਵੀ ਅਸੀਂ ਸਾਲ 'ਚ ਇੱਕ ਵਾਰ ਕਰਿਆ, ਕੋਸ਼ਿਸ਼ ਕਰਿਆ ਕਰੀਏ ਵੀ ਸਾਲ 'ਚ ਦੋ ਵਾਰ ਤਾਂ ਘੱਟ ਤੋਂ ਘੱਟ ਅਰੇਂਜ ਕਰੀਏ, ਕਿਉਂਕਿ ਇਹਦੇ ਨਾਲ ਟੀਚਰ ਨੇ ਕੱਲ੍ਹ ਵੀ ਮੈਨੂੰ ਕਰਿਆ ਵੀ thanks madam, ਤੁਸੀਂ ਇਹ ਵਰਕਸ਼ਾਪ ਅਰੇਂਜ ਕਰੀ ਹੈ, ਸੈਮੀਨਾਰ ਅਰੇਂਜ, ਬਹੁਤ ਬਹੁਤ ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਿਆ। ਇੱਦਾਂ ਦੀ ਵਰਕਸ਼ਾਪ ਜਿਹੜੀ ਹੈ ਲੱਗਦੀ ਰਹਿਣੀ ਚਾਹੀਦੀ ਹੈ ਤਾਂ ਕਿ ਜਿਹੜਾ ਟੀਚਰ ਵੀ ਗਾਹਾਂ ਵਧੀਆ ਰਿਜ਼ਲਟ ਦੇਣ ਲਈ ਵਧੀਆ ਉਪਰਾਲਾ ਕਰ ਸਕਣ। ਮੈਂ ਪਹਿਲਾਂ ਵੀ ਦੱਸ ਚੁੱਕੀ, ਮੈਂ ਆਪਣੇ ਸਮੂਹ ਸਟਾਫ ਵੱਲੋਂ, ਆਪਣੇ ਵੱਲੋਂ ਅਤੇ ਰਫੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪਣੇ ਪੂਰੇ ਕੋਈ ਭੱਜ ਦੌੜ ਨਹੀਂ ਵੀ ਜਲਦੀ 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 ਜਲਦੀ, ਬਲਕਿ ਵਧੀਆ ਖੁੱਲ੍ਹਾ ਟਾਈਮ ਦਿੱਤਾ ਹੈ, ਖੁੱਲ੍ਹਾ ਟਾਈਮ ਦਿੱਤਾ, ਸਾਡੇ ਟਾਈਮ ਤੋਂ ਵੀ ਵੱਧ ਟਾਈਮ ਦਿੱਤਾ ਇਹਨਾਂ ਨੇ। ਦਿਲੋਂ ਜੋ ਕੁਛ ਇਹਨਾਂ ਦੇ ਵਿਊਜ਼ ਸੀ, ਇਹਨਾਂ ਨੇ ਸਾਰੇ ਸਾਂਝੇ ਕਰਨ ਦੀ ਕੋਸ਼ਿਸ਼ ਕਰੀ ਹੈ। ਮੈਂ ਸੋ ਇਹਨਾਂ ਦਾ ਹਾਰਦਿਕ ਧੰਨਵਾਦ ਕਰਦੀ ਹਾਂ ਔਰ ਅੱਗੇ ਲਈ ਵੀ ਇਹਨਾਂ ਤੋਂ ਉਮੀਦ ਰੱਖਦੀ ਹਾਂ ਵੀ ਇਸੇ ਤਰ੍ਹਾਂ ਸਕੂਲ ਨਾਲ ਕੋਆਪਰੇਟ ਕਰਦੇ ਰਹਿਣਗੇ, ਸਹਿਯੋਗ ਦਿੰਦੇ ਰਹਿਣਗੇ। Thank.